ਗਰਮੀ ਬੜੀ ਆ।
ਉਹ ਬੱਲੇ ਬੱਲੇ, ਮੇਰਾ ਪੁੱਤ ਆਇਆ।
ਪਾਪਾ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕਿਤਨਾ ਫਿਰ ਰਿਹਾ ਮਨਾਲੀ ਦਾ ਟੂਰ?
ਉਹ ਪਾਪਾ ਬੜਾ ਵਧੀਆ ਸੀ ਸਗੋਂ।
ਹੈਂ?
ਆਪਣੇ ਤੇ ਇੱਥੇ ਗਰਮੀ ਬੜੀ ਆ, ਉੱਥੇ ਪਹਾੜਾਂ ਵਿੱਚ ਮੈਂ ਕਹਿੰਦਾ ਵੀ ਠੰਡ ਹੀ ਬੜੀ ਆ, ਨਜ਼ਾਰਾ ਹੀ ਬੜਾ ਆਉਂਦਾ ਸੀ।
ਅੱਛਾ। ਹੈਂ?
ਲੈ ਆ ਤਾਂ ਹੀ ਮੈਂ ਚੰਗਾ ਕੀਤਾ ਦੋ ਜੈਕਟਾਂ ਲੈ ਗਿਆ ਸੀ ਤੇ।
ਤੈਨੂੰ ਮੈਂ ਤਾਂ ਕਿਹਾ ਸੀ ਨਾ, ਮੈਂ ਕਿਹਾ ਗੱਲ ਸੁਣ ਲਾ, ਆਪਣਾ ਜੁਗਾੜ ਪੂਰਾ ਨਾਲ ਲੈ ਕੇ ਜਾ, ਠੀਕ ਨੀ? ਭਾਵੇਂ ਗਰਮੀ ਤੇ ਭਾਵੇਂ ਠੰਡ, ਇਹ ਆ ਵੀ ਆਪਣੇ ਕੋਲ ਪੁੱਤ ਲੀੜਾ ਹੋਵੇ ਨਾ ਤੇ ਜਦੋਂ ਬੰਦਾ ਮਰਜ਼ੀ ਪਾ ਸਕਦਾ ਲੈਂਦਾ, ਠੀਕ ਨੀ?
ਹੂੰ ਹੂੰ ਆ ਇਹ ਤੇ ਗੱਲ ਆ, ਤਾਂ ਹੀ ਮੈਂ ਲੈ ਗਿਆ ਸੀ, ਮੈਨੂੰ ਪਤਾ ਸੀ ਮੁੰਡੇ ਕਹਿੰਦੇ ਵੀ ਉੱਥੇ ਹੈਗੀ ਠੰਡ ਜੀ।
ਤਾਂ ਹੀ ਤੈਨੂੰ ਮੈਂ ਕਿਹਾ, ਮੈਂ ਕੰਬਲ ਕੁੰਬਲ ਆਪਣਾ ਬੰਦਾ ਕਿਤੇ ਠੰਡ ਲੱਗੇ, ਬਹੁਤੀ ਠੰਡ ਲੱਗੇ ਤੇ ਬੰਦਾ ਬੁੱਕਲ ਮਾਰ ਕੇ ਬਹਿ ਜਾਂਦਾ ਵਾ।
ਆ ਆ ਚਲੋ ਕੋਈ ਗੱਲ ਨਹੀਂ, ਮੈਂ ਅੰਦਰ ਜਾ ਕੇ ਰੈਸਟ ਕਰ ਲਾਂ ਹੁਣ।
ਹੈਂ? ਚੱਲ ਕਰ ਲਾ ਮੇਰਾ ਪੁੱਤ, ਮੈਂ ਵੀ ਡੀਕਣ ਡਿਆ, ਮੇਰਾ ਖਿਆਲ ਹੀ ਤੇਰੇ ਵਿੱਚ ਹੀ।
ਆ ਚਲੋ ਕੋਈ ਗੱਲ ਨੀ।
ਚੱਲ ਠੀਕ, ਮੈਂ ਆਇਆ ਇੱਧਰ ਬਾਹਰ ਹੋ ਗਿਆ। ਹੈਂ?
ਠੀਕ ਜੀ, ਠੀਕ।
ਮੈਂ ਮੁੰਡਾ ਵੀ ਆ ਗਿਆ ਈ। ਚਲੋ ਵਧੀਆ।
ਦਾਦੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਜਿਉਂਦਾ ਰਹਿ।
ਭੂਆ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾ ਕੀ ਹਾਲ ਆ?
ਕਦੋਂ ਕੁ ਦੇ ਆਏ ਜੇ?
ਮੈਂ ਤੇ ਕੱਲ ਦੀ ਆਈ ਆ।
ਹੋਰ ਪੁੱਤ
ਤੂੰ ਸੁਣਾ, ਟੂਰ
ਅੱਛਾ।
ਤੇਰਾ?
ਕਿਦਾਂ ਦਾ ਰਿਹਾ? ਕਹਿਣ ਡਏ ਵੀ ਟੂਰ ਤੇ ਗਿਆ ਵਾ।
ਉਹ ਆਹੋ ਭੂਆ ਜੀ, ਗਿਆ ਸੀ ਮਨਾਲੀ।
ਅੱਛਾ,
ਹਾਂ, ਬੜਾ ਵਧੀਆ ਰਿਹਾ ਟੂਰ।
ਅੱਛਾ।
ਕਿੱਦਾਂ ਦਾ ਮੌਸਮ ਆ ਉੱਧਰ?
ਉਧਰ ਤੇ ਭੂਆ ਜੀ ਬਹੁਤ ਠੰਡਾ ਮੌਸਮ ਆ।
ਠੀਕ ਆ, ਇੱਥੇ ਤੇ ਗਰਮੀ ਨੇ ਮੱਤ ਮਾਰੀ ਆ, ਅਜੇ ਤੇ ਮੀਂਹ ਪੈ ਗਿਆ।
ਹਾਂ, ਉਹੀ ਮੈਂ ਪਾਪਾ ਨੂੰ ਕਹਿਣ ਡਿਆ ਸੀ ਬਾਹਰ, ਮੈਂ ਇੱਥੇ ਤਾਂ ਗਰਮੀ ਬੜੀ ਆ, ਉੱਥੇ ਮੈਂ ਪਹਾੜਾਂ ਵਿੱਚ ਠੰਡ ਹੀ ਬੜੀ ਸੀ ਤੇ ਜੀ ਨਹੀਂ ਕਰਦਾ ਉਹਨੂੰ ਇੱਧਰ।
ਉਹ ਪਾਸਾ ਹੀ ਪੁੱਤ ਠੰਡਾ ਵਾ, ਮੁਲਕ ਠੰਡਾ ਵਾ।
ਹਾਂਜੀ ਹਾਂਜੀ ਦਾਦੀ ਜੀ, ਉਹੀ ਤੇ ਗੱਲ ਆ।
ਤੇ ਸਕੂਲ ਵਾਲੇ ਲੈ ਕੇ ਗਏ ਸੀ?
ਆਹ ਸਕੂਲ ਵਾਲੇ ਲੈ ਕੇ ਗਏ ਸੀ।
ਅੱਛਾ
ਹਾਂ, ਨਾਈਟ ਸਟੇ ਸੀ ਦੋ ਤਿੰਨ ਦਿਨਾਂ ਦਾ।
ਅੱਛਾ ਅੱਛਾ, ਠੀਕ ਠੀਕ ਆ।
ਹਾਂਜੀ।
ਚੱਲ ਫਿਰ ਤੋਂ ਆਇਆ, ਵਧੀਆ ਗੱਲ ਵਾ ਕਿ ਬਾਹਰ ਜਾਈਏ ਕਈ ਗੱਲਾਂ ਦਾ ਪਤਾ ਲੱਗਦਾ ਵਾ।
ਹਾਂ ਹਾਂਜੀ ਹਾਂਜੀ, ਤਾਂ ਹੀ ਮੈਂ ਨਾਲੇ ਵਾਹਵਾ ਟਾਈਮ ਹੋ ਗਿਆ ਸੀ, ਯਾਰ ਦੋਸਤ ਕਹਿਣ ਡੇ ਸੀ ਵੀ ਚਲੋ ਜਾਣਾ, ਮੈਂ ਕਿਹਾ ਚਲੋ ਕੋਈ ਗੱਲ ਨੀ, ਚੱਲ ਫਿਰਦੇ ਆ।
ਚਲੋ ਜਾਣਾ ਚਾਹੀਦਾ ਵਾ ਕਿ।
ਹਾਂ, ਤੁਸੀਂ ਕਦੋਂ ਕਦੇ ਆਏ ਜੀ?
ਚੱਲ ਵਧੀਆ ਕੀਤਾ ਪੁੱਤ।
ਮੈਂ ਤੈਨੂੰ ਦੱਸਣ ਦੀ ਵੀ ਕੱਲ ਦੀ ਆਈ ਆ।
ਅੱਛਾ ਅੱਛਾ, ਤੇ ਫੁੱਫੜ ਜੀ ਨੂੰ ਜਾਂ ਉਹਦੇ ਨੂੰ ਲਿਆਉਣਾ ਸੀ ਨਾਲ।
ਉਹ ਪੁੱਤ ਫਿਰ ਤੈਨੂੰ ਪਤਾ ਹੀ ਆ, ਘਰਾਂ ਦੇ ਕੰਮ ਨਿੱਕੇ ਮੋਟੇ, ਹੁਣ ਪਨੀਰੀ ਬੀਜਣੀ ਸੀ ਤੇ ਪੈਲੀਆਂ ਪੂਲੀਆਂ ਵਾਹੁਣੀਆਂ ਸੀ, ਤਾਂ ਕਰਕੇ ਦੋਵੇਂ ਜਾਣੇ ਰਹਿ ਪਏ।
ਹੂੰ ਹੂੰ
ਮੈਨੂੰ ਆਂਦੇ ਤੂੰ ਹੋਇਆ, ਮੈਂ ਫਿਰ ਆ ਗਈ।
ਚਲੋ ਕੋਈ ਗੱਲ ਨਹੀਂ, ਆ ਜਾਣਗੇ ਉਹ ਵੀ। ਮੰਮੀ ਨੀ ਲੱਭਣ ਡੇ ਤੁਹਾਨੂੰ, ਮਿਲੇ ਕਿ ਨਹੀਂ ਹੁਣ?
ਆਹੋ ਟਾਈਮ।
ਇੱਥੇ ਹੀ ਆ ਮੰਮੀ, ਰਸੋਈ ਚ ਡਈ ਸੀ ਕੁਝ ਕਰਨ। ਹੋਰ ਤੂੰ ਸੁਣਾ, ਨਹਾ ਧੋ ਤੇ ਹੋ ਫਰੈਸ਼ ਤੂੰ ਵੀ।
ਆਹ ਸਿਰ ਪੀੜ ਹੋਣ ਡਿਆ, ਮੈਂ ਕਿਹਾ ਚਲੋ ਰੈਸਟ ਕਰਦਾ ਵਾਂ।
ਨਹਾ ਨੂੰ ਕੇ ਤੇ ਛੇ ਘੜੀ ਆਰਾਮ ਕਰੀ।
ਹਾਂ ਕੋਈ ਗੱਲ ਨਹੀਂ, ਨਹਾਉਣ ਹੀ ਲੱਗਾ।
ਆਹੋ, ਤੇ ਦੱਸ ਦੇ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਆ ਗਿਆ ਮੇਰਾ ਪੁੱਤ?
ਹਾਂਜੀ ਹਾਂਜੀ।
ਲੈ ਥੱਕ ਗਿਆ ਹੋਣਾ ਮੇਰਾ ਪੁੱਤ ਹੁਣ ਤੇ।
ਉਹ ਮੰਮੀ ਵਾਹਵਾ ਤੁਰ ਕੇ ਆਉਣਾ ਪਿਆ ਅੱਡੇ ਤੋਂ।
ਹਾਏ ਹਾਏ, ਵੀ ਤੂੰ ਫੋਨ ਕਰ ਦਿੰਦਾ ਆਪਣੇ ਪਿਓ ਨੂੰ, ਤੈਨੂੰ ਜਾ ਕੇ ਲੈ ਕੇ ਆਉਂਦਾ, ਜਾਂ ਆਪਾਂ ਆਪਣੇ ਭਰਾ ਨੂੰ ਫੋਨ ਕਰਦਾ।
ਉਹ ਮੈਂ ਕਿਹਾ ਨਹੀਂ, ਉਹ ਨਹੀਂ ਨਹੀਂ, ਮੈਨੂੰ ਇਹ ਵੀ ਪਾਪਾ ਕਿਤੇ ਉਹਨਾਂ ਪਨੀਰ ਦਾ ਥਾਣਾ ਬਣਾਉਂਦੇ ਹੋਣ।
ਅੱਛਾ, ਲੈ ਦੱਸ,
ਹਾਂ, ਤੇ ਨਾਲੇ ਸੈਰਸ ਦਾ ਕੀ ਪਤਾ ਵੀ ਉਹ ਘਰ ਹੋਣਾ ਵੀ ਆ ਕਿ ਨਹੀਂ, ਫਿਰ ਮੈਂ ਆਪੇ ਆ ਗਿਆ ਤੁਰ ਕੇ।
ਤੂੰ ਮੇਰੇ ਫੋਨ ਤੇ ਫੋਨ ਕਰਦਾ, ਮੈਂ ਕਿਸੇ ਨੂੰ ਨਾ ਕਿਸੇ ਨੂੰ ਜ਼ਰੂਰ ਘੱਲਦੀ ਹੈ। ਐਵੇਂ ਮੇਰਾ ਪੁੱਤ ਕਿੱਦਾਂ ਥੱਕ ਕੇ ਆਇਆ, ਵੇਖਿਆ ਕਿੱਦਾਂ ਥੱਕਿਆ ਵਾ।
ਉਹ ਉਹ ਚਲੋ ਕੋਈ ਗੱਲ ਨਹੀਂ, ਮੈਂ ਆ ਗਿਆ ਹੁਣ ਆਪੇ ਹੀ।
ਚੱਲ ਹਾਂ
ਚੱਲ ਉੱਠ, ਉੱਠ ਕੇ ਨਾ ਨਹਾ ਧੋ ਲੈ।
ਆ ਚਲੋ ਕੋਈ ਗੱਲ ਨੀ, ਕੱਪੜੇ ਦੇ ਦੇ ਫਿਰ ਮੈਂ ਨਹਾਉਣਾ।
ਕੱਪੜੇ ਦਿੰਨੀ ਆ ਮੈਂ ਤੇ ਗਰਮ ਗਰਮ ਲਿਆਂਦੀ ਰੋਟੀ ਤੇਰੇ ਵਾਸਤੇ, ਚੰਗਾ।
ਠੀਕ ਠੀਕ।
ਵੇਖਿਆ ਕਿੱਡੇ ਫੁਲਾ ਲਾਉਂਦੇ।
ਹਾਂ, ਇਹ ਤੇ ਗੱਲ ਹੈਗੀ ਆ ਫਿਰ ਧੀਏ।
ਆ।
ਮੁੰਡਾ ਪਤਾ ਨੀ ਕਿੱਧਰ ਚਲੇ ਗਿਆ ਈ ਓ। ਉਹਨੂੰ ਮੈਂ ਆਵਾਜ਼ ਮਾਰਾਂ ਕਿਤੇ, ਉਹਦੇ ਨਾਲ ਕਰਾਂ ਸਲਾਹ। ਉਹਦੇ ਨਾਲ ਕੀਤੀ ਘਰ ਦੀ ਨਾ ਤੇ ਉਹਨੇ ਤੇ ਆਪਣੀ ਮਰਜ਼ੀ ਨਾਲ ਗੱਲ ਕਰਨੀ ਆ ਤੇ ਮੈਂ ਮੁੰਡੇ ਨਾਲ ਕਰਨੀ ਆ ਸਲਾਹ। ਮਨਜਿੰਦਰ
ਹਾਂਜੀ ਬੀਜੀ,
ਵੇ ਵਰਿਆ ਪੁੱਤ, ਬਹੋ ਇੱਥੇ।
ਦੱਸੋ, ਬਾਜਾਂ ਨਹੀਂ ਮਾਰਨਾ, ਕੀ ਗੱਲ ਆ?
ਆਵਾਜ਼ ਮੈਂ ਤਾਂ ਤੈਨੂੰ ਮਾਰੀ ਆ, ਮੈਂ ਕਿਹਾ ਕੁੜੀ ਆਈ ਆ ਤੇ ਤੂੰ ਉਹਨੂੰ ਲੈ ਜਾਂਦਾ ਨਾਲ ਸ਼ਹਿਰ ਤੇ ਉਹਨੂੰ ਕੋਈ ਉੱਥੋਂ ਲੀੜਾ ਕੱਪੜਾ ਲੈ ਦਿੰਦਾ।
ਹਾਂਜੀ, ਫਿਰ ਤੁਸੀਂ ਨਾਲ ਚੱਲੋਗੇ? ਤੁਸੀਂ ਤੇ ਬਸ ਜਾਣ ਜੋਗੇ ਨਹੀਂ ਹੈਂ।
ਨਹੀਂ, ਮੈਨੂੰ ਰਹਿਣ ਦੇ ਤੂੰ ਘਰ, ਉਹਨੇ ਆਪੇ ਆਪਣੀ ਪਸੰਦ ਦਾ, ਮੈਂ ਕੀ ਕਰਨਾ ਪੁੱਤ ਜਾ ਕੇ ਉੱਥੇ। ਕੁੜੀਆਂ ਆਪਣੀ ਪਸੰਦ ਦੀ ਚੀਜ਼ ਲੈਂਦੀਆਂ ਨੇ, ਚਲੋ ਰੰਗ ਰੁੰਗ ਵੇਖ ਲਏਗੀ।
ਜੀਵਨ ਨਾਲ ਤੁਹਾਡੇ ਤੋਂ ਪਹਿਲੋਂ ਸਲਾਹ ਕੀਤੀ ਸੀ,
ਹੂੰ।
ਉਹ ਇਹ ਆਊਂ ਆ ਜਾਊਂ ਆ, ਮੈਂ ਤਾਂ ਆਖਿਆ ਵੀ ਤੈਨੂੰ ਤਾਂ ਘੁੰਮਣਾ ਮਾੜਾ ਵਾ, ਠੀਕ ਨੀ? ਤੇਰੇ ਨਾਲ ਸਲਾਹ ਕਰਨ ਆਏ, ਮੈਂ ਵੀ ਚੱਲ ਕੁੜੀ ਮਹਾਂ ਆਈ, ਚੱਲ ਮੈਂ ਕਣਕ ਕੁਣਕ ਚਲੋ ਵੇਚੀ ਤੇ ਧੀ ਭੈਣ ਥੋੜੀ ਬਹੁਤੀ ਆਸ ਹੁੰਦੀ ਜਿੱਦਾਂ ਮਰਜ਼ੀ ਵੀ ਆ, ਉਹਦੇ ਘਰ ਘਾਟਾ ਤਾਂ ਨਹੀਂਗਾ ਕਿਸੇ ਗੱਲ ਦਾ, ਤੇ ਪਰ ਚਲੋ ਫਿਰ ਵੀ ਥੋੜਾ ਬਹੁਤਾ ਹੁੰਦਾ ਹੀ ਆ ਨਾ, ਕਿਉਂ ਬੀਬੀ?
ਉਹ ਆ ਆਸ ਹੁੰਦੀ ਆ ਪੁੱਤ। ਹੂੰ। ਜਿੰਨਾ ਮਰਜ਼ੀ ਘਰ ਹੋਵੇ ਨਾ, ਧੀਆਂ ਨੂੰ ਪਿੱਛੇ ਦੀ ਆਸ ਹੁੰਦੀ ਹੁੰਦੀ ਆ।
ਹਾਂਜੀ ਹਾਂਜੀ, ਉਹ ਤੇ ਗੱਲ ਵਾ।
ਆ ਤੇ ਕੋਈ ਗੱਲ ਨੀ, ਤੂੰ ਕੀ ਆਂਦੀ ਆ ਫਿਰ, ਉਹ ਨਹੀਂ ਜਾਣਾ ਆਂਦੀ?
ਉਹ ਇਹਦੀ ਮੈਂ ਨੀ ਜਾਣਾ, ਮੈਂ ਕਿਹਾ ਇਤਨਾ ਕਰਦਾ ਵਾਂ, ਤੁਹਾਡੇ ਵਾਲੀ ਗੱਲ ਸਿਆਣੀ ਆ ਵੀ ਇਹਨੂੰ ਨਾਲ ਲੈ ਜਾਂਦਾ ਵਾਂ ਰਮਨ ਨੂੰ ਹੈਂ, ਤੇ ਆਪਣੀ ਮਨਪਸੰਦ ਦਾ ਲੈ ਲਊਗੀ ਤੇ ਮੁੜ ਕੇ ਅਸੀਂ ਮੈਂ ਲਿਆਂਦੇ ਨਾ ਆਪਣੀ ਪਸੰਦ ਜਾਂ ਇਹਨੇ ਲੈ ਆਂਦੇ, ਇਹ ਫੇਰ ਜਨਾਨੀਆਂ ਦਾ ਕੰਮ ਹੁੰਦਾ, ਫਿਰ ਵੀਰ ਚੰਗੇ ਚੰਗੇ ਵਟਾਉਣਾ ਵਾ, ਉਹ ਅਜੇ ਗੱਲ ਵਾ ਹੈ।
ਹੂੰ। ਉਹਨੂੰ ਲੈ ਜਾ ਨਾਲ ਜਿੱਦਾਂ ਦਾ ਉਹਦੀ ਮਰਜ਼ੀ ਦਾ। ਆ ਇਹ ਆਹੋ, ਰੰਗ ਨੀ ਚੰਗਾ, ਏਦਾਂ ਵਾ ਓਦਾਂ ਵਾ।
ਆਹੋ ਤੇ ਮੇਰਾ
ਇਹਦੇ ਨਾਲੋਂ ਇਹ ਆ ਵੀ ਆਪਣੀ ਪਸੰਦ ਦਾ ਵੇਖ ਕੇ ਲੱਲੂਗੀ, ਤੂੰ ਪੈਸੇ ਦਵੀਂ ਤੇ ਉਹ ਕੱਪੜਾ ਲੱਲੂ ਤੇ ਗੱਲ ਮੁੱਕੀ।
ਆਹੋ ਉਹ ਤੇ ਗੱਲ ਵਾ।
ਆਹ ਉੱਥੇ ਕੀ ਕਰਨਾ ਹੈ ਕਿ ਨਹੀਂ?
ਉਹ ਚੱਲ ਕੋਈ ਗੱਲ ਨੀ, ਉਸ ਤਰ੍ਹਾਂ ਇੱਕ ਦੋ ਲੈ ਕੇ ਦੇਣੇ, ਜੇ ਤਿੰਨ ਵੀ ਹੋ ਜਾਣਗੇ ਤੇ ਕੋਈ ਗੱਲ ਨੀ ਗੀ।
ਹੂੰ।
ਆਹ ਨਾ ਬੁਲਾ ਨਾਲ ਜਾਵੇ ਤੇ ਫਿਰ ਵਾ ਉਹਨੂੰ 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 ਤਾਂ ਹੀ ਮੈਂ ਸੱਚਿਆ ਕਰ ਲਿਆ ਨਾ, ਮੈਂ ਵੀ ਮੈਂ ਠੀਕ ਨੀ, ਮੈਂ ਇਹਨੇ ਮੁੜ ਕੇ ਗੁੱਸਾ ਕਰਨਾ ਵਾ, ਕਿਉਂਕਿ ਗੱਲ ਜਿਹੜੀ ਆ ਕਿਤੇ ਨਾ ਕਿਤੇ ਨਿਕਲ ਜਾਂਦੀ ਹੈ ਮੂੰਹ 'ਚ, ਤੇ ਮੈਂ ਤਾਂ ਹੀ ਇਹਨੂੰ ਪੁੱਛ ਲਿਆ ਸੀ, ਮੈਂ ਵੀ ਮੇਰਾ ਕਰਕੇ ਨਾ ਕੁੜੀ ਆਈ ਆ, ਤੇ ਮੈਂ ਕਿਹਾ ਚੱਲ ਲੀੜਾ ਕੱਪੜਾ ਦੇ ਦਈਏ ਥੋੜਾ ਬਹੁਤਾ ਉਹਨੂੰ, ਚੱਲ ਮਹਾਰਾਜ ਨੇ ਚਲੋ ਰੁਪਈਏ ਚੰਗੇ ਵੱਟੇ ਅਰਕਾ ਕਣਕ ਦੇ ਹੈ, ਤੇ ਕੋਈ ਗੱਲ ਨੀ, ਧੀਆਂ ਭੈਣਾਂ ਦਿੱਤਿਆਂ ਕੋਈ ਕੁਛ ਨੀ ਕੋਈ ਕਰਦਾ ਹੁੰਦਾ ਹਨਾ, ਉਹ ਤੇ ਗੱਲ ਵਾ ਨਾ।
ਚਲੋ ਚਲੋ ਕੋਈ ਨੀ। ਆਹੋ, ਨਹੀਂ ਨਹੀਂ, ਚੰਗਾ ਹੋ ਗਿਆ ਗੇਤਾ ਪੁੱਛ ਲਿਆ। ਹਾਂ। ਹੂੰ। ਇਹ ਤਾਂ ਗੱਲ ਹੈਗੀ ਆ ਪੁੱਤ। ਕੋਈ ਨੀ, ਚਲੋ ਮਹਾਰਾਜ ਬਰਕਤ ਹੀ ਪਾਉਂਦਾ ਪੁੱਤ। ਨਹੀਂ, ਵਾਧਾ ਹੀ ਪਾਉਂਦਾ ਰੱਬ। ਹੂੰ।
ਤੇ ਪਰ ਉਹ ਤਰ੍ਹਾਂ ਦਾ ਦਿਮਾਗ ਹੈਗਾ, ਤੁਹਾਨੂੰ ਪਤਾ ਵਾ, ਸਮਝਾਉਣ ਸਮਝਾਉਣ ਦਾ ਫਾਇਦਾ ਕੋਈ ਨਹੀਂ ਉਹਨੂੰ।
ਪਤਾ ਨੀ ਉਹਦੇ ਉਹਦੀ ਮੈਨੂੰ ਸਮਝ ਨੀ ਲੱਗਦੀ, ਉਹਦੀ ਬਣਦੀ ਕਿਉਂ ਨੀ, ਦੱਸ ਕਿਉਂ ਨੀ ਆਪਸ ਵਿੱਚ ਇਹਨਾਂ ਦੀ ਬਣਦੀ।
ਉਹ ਚੱਲ ਕੋਈ ਨੀ, ਆਹ ਅੱਧੀ ਨਿਕਲ ਗਈ ਤਾਂ ਰੋਲ ਖਲੋ ਕੇ ਬਾਕੀ ਵੀ ਟਾਈਮ ਲੰਘ ਜਾਣਾ। ਹੁਣ ਕੀ ਕਰਨਾ, ਹੁਣ ਰੋਜ਼ ਇੱਕ ਬੀਬੀ ਇੱਥੇ ਮਜਰਾ ਲਾਇਆ ਕਿੰਨਾ ਕੰਮ ਮਾੜਾ ਕੰਮ ਆ ਹੈ, ਸੜਕ ਤੇ ਘਰ ਆ ਲੋਕੀ ਵੇਂਦੇ ਆ।
ਨਹੀਂ, ਚੰਗੇ ਨੀ ਲੱਗੀਦਾ ਪੁੱਤ। ਨਾਲੇ ਉਹ ਆਪਣੇ ਘਰ ਇਹ ਆਪਣੇ ਘਰ, ਇਹਨਾਂ ਦੀ ਕਾਹਦੀ ਲੜਾਈ, ਨਨਾਣ ਭਰਜਾਈ ਤੇ ਹੈਗੀਆਂ ਨੇ।
ਆਹੋ ਉਹ ਤੇ ਗੱਲ ਆ। ਤੇ ਮੇਰਾ ਤਾਂ ਕੀ ਇਰਾਦਾ ਵਾ ਫਿਰ ਹੁਣ ਤੇ ਅੱਜ ਤਰੀ ਸਵੇਰੇ ਜਾਊਂਗਾ ਇਸ ਵਕਤ, ਨਾਲ ਹੀ ਫਿਰ ਲੈ ਜਾਊਂਗਾ ਇਹਨੂੰ ਹੈਂ, ਤੇ ਨਾਲ ਹੀ ਇਹਨੂੰ ਘਰ ਛੱਡ ਆਊਂਗਾ ਉੱਥੇ ਹੈਂ,
ਸਵੇਰੇ ਚੱਲ ਜਿਓ। ਆਹ ਆਹੋ, ਰੋਟੀ ਰਾਟੀ ਖਾ ਕੇ ਨਾ ਸਵੇਰੇ ਤੇ ਤੁਸੀਂ ਨਿਕਲ ਜਿਓ ਤੇ ਉੱਥੋਂ ਲੈ ਕੇ ਤੇ ਉੱਥੇ ਹੀ ਛੱਡ ਆਵੀਂ।
ਮੈਂ ਇਹਨੂੰ ਘਰੇ ਲਾਉਂਗਾ ਫਿਰ।
ਆਹ ਇੱਥੇ ਨਾ ਲਿਆਵੀਂ ਤੇ ਨਾ ਵਿਖਾਲੀ।
ਦੱਸਾਂ ਕੀ ਗੱਲ ਵਾ, ਤੇ ਜੇ ਮੁੜ ਕੇ ਇੱਥੇ ਆਏ ਨਾ ਲਫਾਫਾ ਲਫੂਫਾ ਲੈ ਕੇ, ਤੇ ਇੱਥੇ ਤੇ ਫਿਰ ਖਲਾਰਾ ਪੈ ਜਾਣਾ ਮੇਰੇ ਕੋਲ, ਮੁੜ ਕੇ ਫੇਰ ਨਹੀਂ ਸੰਭਿਆ ਜਾਣਾ।
ਹਾਂ, ਨਹੀਂ ਨਹੀਂ, ਠੀਕ ਵਾ ਤੇਰੀ ਗੱਲ, ਫਿਰ ਜਾਣਾ ਤਾਂ ਉਹਨੇ ਹੈ ਹੀ ਆ।
ਅਜੇ ਇਹਨੂੰ ਇਹਨੂੰ ਮੈਂ ਘਰ ਲਾ ਕੇ ਆਉਣਾ ਤੇ ਬਿਮਾਰੀ ਦੂਜੀ ਨੇ ਕਹਿਣਾ ਚੱਲ ਹੁਣ ਮੇਰੇ ਨਾਲ ਵੀ ਚੱਲ, ਠੀਕ ਨੀ?
ਮੇਰੇ ਨਾਲ ਚੱਲ। ਚਲੋ ਕੋਈ ਗੱਲ ਨੀ ਫਿਰ।
ਆਹੋ ਤੇ ਕੋਈ ਨਹੀਂ ਬੀਬੀ, ਮੈਂ ਹੁਣ ਨਾ ਇਹ ਕੰਮ ਕਰੂੰਗਾ ਸਵੇਰੇ, ਮੈਂ ਨਾ ਥੋੜਾ ਥਾਂ ਵਾਹ ਵਾਂ, ਪੱਠੇ ਬੀਜਣੇ ਆ।
ਏਦਾਂ ਹੀ। ਹਾਂ, ਨਹੀਂ ਹੁਣ ਤੂੰ ਕਰ ਲਾ ਕੰਮ ਆਪਣਾ ਤੇ ਸਵੇਰੇ ਚੱਲ ਜੀ ਨਾਲ ਤੇ ਨਾਲੇ ਘਰ ਛੱਡ ਆਵੀਂ ਉਹਨੂੰ।
ਹੈਂ, ਆਹੋ ਆ ਚੱਲ ਠੀਕ ਆ, ਚੰਗਾ।
ਆਹੋ, ਇਹ ਵੀ ਗੱਲ ਠੀਕ ਵਾ।
ਆਹੋ।
ਚੰਗਾ ਵਾ, ਉਧਰ ਦਾ ਉਧਰ ਛੱਡ ਆਊਗਾ, ਇੱਥੇ ਲਿਆਊਗਾ, ਫੇਰ ਵੇਖੇਗੀ, ਫੇਰ ਆਖੇਗੀ ਉਹਨੂੰ ਦੋ ਸੂਟ ਬਣਾਤੇ ਆ, ਉਹਨੂੰ ਆਹ ਕਰਤਾ, ਉਹਨੂੰ ਉਹ ਕਰਤਾ। ਚੱਲ ਉਧਰ ਦਾ ਉਧਰ ਛੱਡ ਕੇ ਤੇ ਅਰਮਾਨ ਆਪਣੇ ਘਰ ਵੀ ਜਾਊਗੀ ਤੇ ਇਹ ਵੀ ਆ ਜਾਊਗਾ। ਚਲੋ।
ਉਹ ਮੇਰੀ ਗੱਲ ਸੁਣ, ਕਿੱਥੇ ਚੱਲਾਂ ਵਾਂ?
ਉਹ ਮੈਂ ਕਿੱਥੇ ਜਾਣਾ ਵਾ, ਗਰਾਊਂਡ ਤੇ ਚੱਲਣਾ ਵਾ, ਆ ਚੱਲੀਏ।
ਹਾਂ, ਅੱਛਾ ਅੱਛਾ, ਤੇ ਟ੍ਰਿਪ ਤੇ ਗਿਆ ਤੇ ਹੋ ਆਇਆ ਵਾਂ?
ਆ ਉੱਥੋਂ ਹੋਇਆ ਵਾ।
ਅੱਛਾ, ਤੇ ਕਿੱਦਾਂ ਰਿਹਾ ਤੇਰਾ ਟ੍ਰਿਪ ਫਿਰ?
ਟ੍ਰਿਪ ਤੇ ਬੜਾ ਵਧੀਆ ਸੀ।
ਹਾਂ,
ਆ ਤਿੰਨ ਦਿਨ ਦਾ ਉੱਥੇ ਨਾਈਟ ਸਟੇ ਸੀ।
ਅੱਛਾ,
ਆ ਉਹ ਇੱਥੇ ਤੇ ਮੈਂ ਅੱਗੇ ਦੱਸਣ ਡਿਆ ਘਰਦਿਆਂ ਨੂੰ, ਮੈਂ ਇੱਥੇ ਗਰਮੀ ਬੜੀ ਆ, ਉੱਥੇ ਤੇ ਹੁਣ ਜੀ ਨਹੀਂ ਕਰਦਾ।
ਆਹੋ ਤੈਨੂੰ ਥਾਂ ਲੈ ਦੇਣੇ ਉੱਥੇ, ਕਮਰਾ ਪਾ ਲਾ।
ਉਹ ਨਹੀਂ ਨਹੀਂ, ਉਹ ਮੇਰੀ ਗੱਲ ਸੁਣ, ਨਾਲੇ ਉਹ ਭੂਆ ਹੀ ਕਿੱਦਾਂ ਦੀ ਆਈ ਆ?
ਤੇਰਾ ਕਿੱਥੋਂ ਜੀ ਕਰਨਾ ਉੱਥੋਂ ਆਉਣ ਨੂੰ? ਉਹ ਭਰਾਵਾ ਭੂਆ ਤੈਨੂੰ ਕੀ ਦੱਸਾਂ, ਭੂਆ ਬਾਅਦ ਚ ਵੀ ਇੱਕ ਪੱਤ ਪਹਿਲੋਂ ਪੈ ਗਿਆ ਸੀਗਾ।
ਹਾਂ, ਕਿਉਂ, ਕੀ ਹੋ ਗਿਆ?
ਉਹ ਫੁੱਫੜ ਨੇ ਕਿਤੇ ਕਹਿ ਤਾ ਹੋਣਾ ਵੀ ਭੂਆ ਨੂੰ ਵੀ ਜਾ ਹੋਇਆ ਦੋ ਦਿਨ ਰਹਿ ਆ ਉੱਥੇ ਜਾ ਕੇ।
ਅੱਛਾ।
ਤੇ ਮੈਂ ਮੁੜ ਕੇ ਲੈਣ ਚੱਲ ਗਿਆ ਸਿੱਧਾ ਹੀ, ਘਰ ਤੋਂ ਹੈ ਨਹੀਂ ਸੀਗਾ।
ਹਾਂ।
ਤੇ ਮੰਮੀ ਇੰਨੀ ਗੱਲ ਚੌਖੀ ਹੋ ਗਈ ਮੇਰੇ ਨਾਲ, ਭੂਆ ਇਹਦਾ ਮੂੰਹ ਚੁੱਕ ਕੇ ਆਏ ਦੂਜੇ ਦਿਨ ਆਂਦੀ ਆਉਂ ਕਰਦੀ ਜਾਉਂ ਕਰਦੀ ਆ।
ਅੱਛਾ।
ਤੇ ਮੈਂ ਕਿਹਾ ਵੀ ਇਹ ਗੱਲਾਂ ਕਰਨ ਵਾਲੀਆਂ ਵਾ, ਤੇ ਨਾ ਭਰਾ ਕਿਤੇ ਪਕੌੜੇ ਕੱਢੇ ਹੀ ਉਹ, ਤੇ ਨਾ ਹੋਰ ਗੱਲਬਾਤ ਕੋਈ, ਫਿਰ ਤੇ ਭੂਆ ਨੇ ਔਖੀ ਹੋਣਾ ਹੋਣਾ ਸੀ ਆਪੇ।
ਉਹ ਉਹ ਤਾਂ ਹੀ ਨਾ ਮਾਤਾ ਨੇ ਜਦੋਂ ਮੈਂ ਕੱਲ ਆਇਆ ਸੀ ਨਾ ਮੂੰਹ ਜਿਹਾ ਵੱਟਿਆ ਸੀ। ਬੰਦਾ ਮੰਮੀ ਨੂੰ ਸਮਝਾਵੇ ਵੀ ਇੱਕੋ ਤੇ ਸਾਡੀ ਭੂਆ ਵਾ, ਹੈ ਜੇ ਉਹਨੇ ਨੀ ਆਉਣਾ ਤੇ ਕਿੰਨੇ ਆਉਣਾ ਵਾ?
ਓਏ ਉਹੀ ਤੇ ਗੱਲ ਵਾ ਯਾਰ, ਸਮਝੇ ਤੇ ਮੰਮੀ ਫੇਰ ਹੀ ਆ ਨਾ। ਆ ਮੈਂ ਤੇ ਬਥੇਰਾ ਕਹਿੰਦਾ ਹੁੰਦਾ ਵੀ ਕੀ ਹੋ ਗਿਆ ਸੁਭਾਅ ਨੂੰ, ਕੀ ਆਖਰ ਆ ਗਈ ਐਡੀ।
ਨਾਲੇ ਉਹ ਕਿਹੜੀ ਇੱਥੋਂ ਵਿਚਾਰੀ ਕੱਖ ਲੈ ਕੇ ਜਾਣ ਡਈ ਆ, ਉਹਨੇ ਮਿਲ ਕੇ ਚੱਲ ਜਾਣਾ।
ਆਹੋ, ਮੈਂ ਕਿਹਾ ਕਿ ਹੋਰ, ਮੈਂ ਕਿਹਾ ਦੋ ਦਿਨ ਆਏ ਆ ਤੇ ਮੁੜ ਕੇ ਚੱਲ ਜਾਣਾ ਉਹਨਾਂ ਨੇ, ਕਿਹੜੀ ਆਖਰ ਆ ਗਈ ਇਹ ਗੱਲ 'ਚ।
ਉਹ ਇਹੀ ਤੇ ਗੱਲ ਮੈਂ ਵੀ ਸਮਝਾਉਣਾ ਵਾ, ਪਰ ਮੰਮੀ ਦੇ ਖਾਨੇ ਗੱਲ ਪਵੇ ਫੇਰ ਹੀ ਆ, ਉਹਦੇ ਚੌਵੀ ਘੰਟੇ ਮੱਥੇ ਤੇ ਤੂੜੀਆਂ ਪਾ ਛੱਡਦੇ ਆ।
ਓਏ ਆਹੋ ਯਾਰ, ਗੱਲ ਤੇ ਹੈ ਹੀ ਆ, ਕੋਈ ਵੀ ਗੱਲ ਕਰ ਲਾ ਭਰਾਵਾ ਤੇ ਕਪੱਤ ਪਹਿਲਾਂ ਕਰਨਾ, ਬਾਕੀ ਗੱਲਾਂ ਬਾਅਦ 'ਚ। ਆਹ ਕੰਮ ਹੀ ਆ।
ਇਹ ਤਾਂ ਗੱਲ ਹੈ ਵਾ।
ਚੱਲ ਕੋਈ ਨੀ, ਯਾਦ ਹੋਇਆ ਗਰਾਉਂਡੋ।
ਦੋਵੇਂ ਜਾਣਾ?
ਉਹ ਨਹੀਂ ਮੈਂ ਨਹੀਂ ਜਾਣਾ ਯਾਰ, ਮੈਂ ਆਉਣਾ ਬਾਅਦ 'ਚ। ਹੈਂ, ਤੂੰ ਮਾਰਿਆ ਫੇਰਾ।
ਚੱਲ ਠੀਕ।
ਚੱਲ ਭਿੰਡੀਆਂ ਤਾਂ ਵਾਹਵਾ ਲੱਗੀਆਂ ਵਾ, ਮੇਰਾ ਇਰਾਦਾ ਵਾ ਜਾਣ ਲੱਗੀ ਲੈ ਕੇ ਜਾਊਂਗੀ। ਵੇਖ ਇੰਨੇ ਕੁ ਥਾਂ ਦੇ ਵਿੱਚ ਲਾਈਆਂ ਈ ਓ ਤੇ ਖਾਣ ਜੋਗੀਆਂ ਲੱਥ ਆਇਆ ਕਰਨੀਆਂ ਵਾ। ਚੱਲ ਆ ਨਿੱਕੀਆਂ ਨਿੱਕੀਆਂ ਹੈ ਕੂਲੀਆਂ ਈ ਓ ਵੇਖ, ਨਾਲੇ ਘਰ ਦੀਆਂ ਓਦਾਂ ਵੀ ਸਵਾਦ ਬਣਦੀਆਂ ਵਾ। ਵੀਰ ਨੂੰ ਕਹੂੰਗੀ ਜਾਣ ਲੱਗਿਆ ਨਾ ਤੋੜ ਦੇ ਮੈਨੂੰ, ਲੈ ਹੀ ਜਾਊਂਗੀ ਪਿੰਡ ਨੂੰ।
ਭੈਣ ਜੀ ਕੀ ਵੇਖਣ ਡਏ ਜੇ?
ਵੇਖਣਾ ਕੀ ਆ, ਆ ਭਿੰਡੀਆਂ ਵੇਖਣ ਡਈ ਆ ਵੀ ਬੜੀਆਂ ਸੋਹਣੀਆਂ ਲੱਗੀਆਂ ਵਾ। ਚੱਲ ਜਾਣ ਲੱਗੀ ਚਾਰ ਲੈ ਜਾਊਂਗੀ ਮੈਂ ਵੀ, ਜਾ ਕੇ ਸਬਜ਼ੀ ਬਣਾਉਂਗੀ।
ਅਸੀਂ ਤੇ ਜੀ ਆਪ ਨੀ ਨਵੀਆਂ ਕੀਤੀਆਂ ਹੈਂ ਨਾ, ਇਹ ਕਿਹੜੀਆਂ ਸੌਖੀਆਂ ਹੁੰਦੀਆਂ ਵਾ।
ਕਿਤੇ ਇੰਨੀਆਂ ਇੰਨੀਆਂ ਮਹਾਂ ਹੀ ਨਿਕਲਦੀਆਂ ਵਾ, ਕਿਤੇ ਵੇਂਦਿਆਂ ਅੱਖਾਂ ਪੱਕ ਜਾਂਦੀਆਂ ਵਾ। ਪਾਣੀ ਪਾ ਪਾ ਕੇ ਪਾ ਪਾ ਕੇ ਮਹਾਂ ਹੀ ਏਡੇ ਏਡੇ ਬੂਟੇ ਕੀਤੇ ਆ।
ਨਾ ਤੇਰੇ ਮੂੰਹ 'ਚ ਨਾ ਹੀ ਆ, ਕਦੀ ਕਹਿ ਦਿਆ ਕਰ ਵੀ ਭੈਣ ਜੀ ਕੋਈ ਨੀ ਲੈ ਜਿਓ, ਦਵੀਂ ਭਾਵੇਂ ਨਾ ਹੀ। ਉਸੇ ਵੇਲੇ ਉੱਥੋਂ ਮੈਨੂੰ ਵੇਖ ਲਿਆ ਵੀ ਖਲੋਤੀ ਆ, ਦੌੜੀ ਆਈ ਆ ਮਗਰ।
ਨਹੀਂ ਮੇਰੀ ਗੱਲ ਸੁਣੋ, ਜੇ ਤੇ ਆਪਾਂ ਸਬਜ਼ੀ ਬਣਾਈ ਹੋਵੇ ਫੇਰ ਤੁਸੀਂ ਲੈ ਜਾਓ, ਐਵੇਂ ਹੀ ਪਹਿਲਾਂ ਤੁਸੀਂ ਲੈ ਜਾਓ, ਕਸੂਮਤ ਲੱਗ ਜੇ ਅੰਤਰੀ, ਮੁੜ ਕੇ ਲੱਗਣੀ ਨਾ।
ਵੇਖਾਂ ਬੜੀ ਕਸੂਮਤ ਲੱਗਦੀ ਆ, ਆ ਘਰ ਬਾਹਰ ਨੂੰ ਕਸੂਮਤ ਨਾ ਲੱਗੀ, ਭਿੰਡੀਆਂ ਨੂੰ ਲੱਗ ਚੱਲੀ ਕਸੂਮਤ। ਆ ਜ਼ਬਾਨ ਥੋੜੀ ਜਿਹੀ ਘੱਟ ਚਲਾਇਆ ਕਰ ਚੰਗਾ, ਆਪਣਾ ਕੰਮ ਕਰਿਆ ਕਰ। ਦੌੜੀ ਆਈ ਮੇਰੇ ਵੱਲ, ਮੈਂ ਕਿਹੜੀਆਂ ਤੋੜ ਕੇ ਲਿਫਾਫੇ 'ਚ ਪਾ ਲਈਆਂ ਸੀ।
ਕੀ ਪਤਾ ਤੁਹਾਡਾ ਲਫਾਫੇ ਚ ਪਾ ਹੀ ਲੈਂਦੇ। ਉਹ ਤਾਂ ਮੈਂ ਵੇਖ ਲਿਆ ਤੇ ਮੈਂ ਆ ਗਈ ਆ, ਭੇਜੇ ਤੇ ਅਸੀਂ ਆਪ ਨੀ ਨਵੀਆਂ ਕੀਤੀਆਂ।
ਵੇਖਾਂ ਭੁਰਜੀ ਬਣਾ ਲਾ ਇਹਨਾਂ ਦੀ ਸਾਰੀਆਂ ਦੀ ਇੱਕੋ ਵਾਰਾਂ ਤੇ ਢਿੱਡ 'ਚ ਪਾ ਲਾ।
ਕੋਈ ਗੱਲ ਨੀ, ਢਿੱਡ 'ਚ ਪਾਉਣੀਆਂ ਵਾ, ਕੋਈ ਨੀ।
ਹੱਦ ਵਾਲੀ ਗੱਲ ਵਾ, ਜਿਹੜੀ ਚੀਜ਼ ਕਹੋ ਅਸੀਂ ਤੇ ਆ ਖਾਧੀ ਨੀ, ਅਸੀਂ ਤੇ ਆ ਖਾਧੀ ਨੀ, ਤੂੰ ਭੁੱਖੀ ਬੈਠੀ ਰਹਿਨੀ ਆ, ਤੂੰ ਨੀ ਕੋ ਖਾਧਾ
ਨਾ ਤੇ ਆਪਣੇ ਘਰ ਨੀ ਲਾਈਆਂ ਜਾਂਦੀਆਂ ਤੁਹਾਡੇ ਕੋਲ।
ਤੇ ਫੇਰ ਇਹ ਨੀ ਮੇਰਾ ਘਰ, ਤੂੰ ਘਰ ਵਾਲੀ ਜਿਆਦੀ ਮਾਲਕ ਆ ਗਈ ਆ।
ਇਹ ਨੀ ਘਰ। ਆਹੋ ਤਾਂ ਹੁਣ ਤੁਸੀਂ ਉਹ ਘਰ ਦੇ ਮਾਲਕ ਤੇ ਮੈਂ ਘਰ ਦੀ ਮਾਲਕ।
ਹਾਂ ਗੱਲ ਨਾ ਮੁੜ ਕੇ ਨਾ ਕਵੀਂ, ਜਿੰਨੀ ਤੂੰ ਮਾਲਕ ਆ ਨਾ ਉਨੀ ਮੈਂ ਵੀ ਅਜੇ ਹੈਗੀ ਆ।
ਭੈਣ ਜੀ ਪਿਆਰ ਨਾਲ ਗੱਲ ਕਰਿਆ ਕਰੋ, ਉੱਡ ਉੱਡ ਕੇ ਨਾ ਪਿਆ ਕਰੋ ਬਹੁਤਾ।
ਮੈਨੂੰ ਪਿਆਰ ਪਿਊਰ ਨਹੀਂ ਆਉਂਦਾ, ਜਿੱਦਾਂ ਦੀ ਜ਼ਬਾਨ ਤੇਰੀ ਚੱਲਦੀ ਆ ਨਾ ਓਦਾਂ ਹੀ ਮੇਰੀ ਚੱਲਣੀ ਆ। ਇੱਟ ਦਾ ਜਵਾਬ ਪੱਥਰ ਨਾਲ ਹੀ ਦਊਂਗੀ।
ਫਿਰ ਕਹਿਣਾ ਪਰ ਨਾ ਤੇ ਫਿਰ ਕਹਿਣਾ ਭਰਜਾਈ ਨੀ ਚੰਗੀ, ਉਹ ਮੈਨੂੰ ਆਈ ਨੂੰ ਮੱਥੇ ਤੇ ਵੱਟ ਪਾਉਂਦੀ ਆ, ਤੇ ਫਿਰ ਮੈਂ ਕੀ ਕਰਾਂ?
ਤੇ ਤੂੰ ਚੁੱਪ ਕੀਤੀ ਰਹਿਨੀ ਆ, ਆ ਉੱਥੇ ਖਲੋਤੀ ਹਾਂ ਤਾਂ ਖਲੋਤੀ ਰਹਿਨੀ ਆ, ਤੂੰ ਮੇਰੇ ਮਗਰ ਕੀ ਕਰਨ ਆਈ ਆ ਇੱਥੇ?
ਮੈਂ ਤੇ ਵੇਖ ਕੇ ਆ ਗਈ ਵੀ ਕਿਤੇ ਤੋੜ ਕੇ ਲਿਫਾਫੇ 'ਚ ਨਾ ਪਾ ਲੇ।
ਆਹੋ ਆਹੋ ਵੀ ਦਵਾ ਦਵ ਤੋੜ ਕੇ ਕਿਤੇ ਭੁਰਜੀ ਨਾ ਬਣਾ ਲੈ, ਤੂੰ ਮਗਰੇ ਭੱਜੀ ਆਈ ਵੀ ਕੱਲੀ ਨਾ ਖਾ ਲੈ।
ਕੋਈ ਨੀ ਇੱਥੇ ਬਣਾ ਕੇ ਦਵਾਂਗੇ, ਇੱਥੋਂ ਨਵੀਆਂ ਕਰ ਜਿਓ ਜੇ ਨਹੀਂ ਬੀਜੀਆਂ ਤੇ।
ਨਹੀਂ ਨਹੀਂ ਖਾ ਲਈ ਤੂੰ, ਮੈਂ ਨਹੀਂ ਖਾਂਦੀ। ਮੈਂ ਕਿਹੜੀਆਂ ਕਦੀ ਭਿੰਡੀਆਂ ਨੀ ਵੇਖੀਆਂ, ਜੇ ਨਹੀਂ ਨਾ ਲਾਈਆਂ ਤਾਂ ਭਾਈ ਬਥੇਰੇ ਆਉਂਦੇ ਆ, ਵੰਨ ਸਵੰਨੀ ਸਬਜ਼ੀ ਲੈ ਕੇ ਆਉਂਦੇ ਆ।
ਤੇ ਪੈਸੇ ਖਰਚ ਕੇ ਲੈਣੀ ਪੈਣੀ, ਘਰ ਦੀਆਂ ਲਾਓ ਫਰੈਸ਼ ਤੇ ਫਿਰ ਖਾਓ।
ਕੋਈ ਗੱਲ ਨੀ ਲਾ ਲਾਂਗੇ, ਤੇਰੀ ਸਿਫਾਰਸ਼ ਨੀ ਪੈਣੀ। ਜਾ ਜਾ ਕੇ ਨਾ ਆਪਣਾ ਕੰਮ ਕਰ, ਰੋਟੀ ਪਾਣੀ ਬਣਾ। ਹੋਰ ਡਈ ਆਣ ਕੇ ਸਿਰ ਤੇ ਚੜ ਗਈ ਆ।
ਲੱਗੀ ਆ ਕੰਮ ਹੀ ਕਰਨ ਲੱਗੀ ਆ। ਕੂਣਾ ਚੱਜ ਨਾਲ ਨੀ ਤੇ ਮੁੜ ਕੇ ਕਹਿਣਾ ਭਰਜਾਈਆਂ ਨੀ ਚੰਗੀਆਂ।
ਤੂੰ ਤਾਂ ਬੜਾ ਚੱਜ ਨਾਲ ਖੁੰਨੀ ਆ। ਵੇਖਾਂ ਵੇਖ ਲਿਆ ਦੌੜੀ ਆਈ ਅੰਨੇ ਮੇਹ ਵਾਂਗੂ ਵੀ ਪਤਾ ਨੀ ਤੋੜ ਕੇ ਲਿਫਾਫੇ 'ਚ ਪਾ ਲਈਆਂ। ਚਾਰ ਅੱਖਾਂ ਵਾ ਇਹਦੀਆਂ, ਧਿਆਨ ਮੇਰੇ ਵੱਲ ਹੀ ਰਹਿੰਦਾ ਵਾ ਵੀ ਕੀ ਕਰਨ ਡਈ ਆ, ਕੀ ਵੇਖਣ ਡਈ ਆ। ਆਪਣਾ ਕੰਮ ਕੋਈ ਵੇਖਣਾ ਹੀ ਨਹੀਂ ਵੀ ਕੰਮ ਕਰਕੇ ਟਾਈਮ ਨਾਲ ਵਿਹਲੀ ਹੋਵਾਂ। ਚੱਲ ਚੰਗੀ ਠੰਡ ਪਾਈ ਹੁਣ, ਚੁੱਪ ਕਰਕੇ ਬਹੂਗੀ ਤਾਂ ਸਹੀ ਨਾ, ਜਿਹੜੀ ਇਹਦੀ ਜ਼ਬਾਨ ਵਧੀ ਆ।
ਯਾਰ ਬਾਹਰ ਬੰਬੀ ਤੇ ਫੇਰਾ ਮਾਰ ਕੇ ਆਵਾਂ।
ਵੀਰ ਇੱਧਰ ਆ, ਮੇਰੀ ਗੱਲ ਸੁਣ ਕੇ ਫੇਰ ਜਾਈਂ, ਕਿੱਥੇ ਚੱਲਿਆ ਵਾਂ?
ਉਹ ਕੀ ਗੱਲ ਹੋ ਗਈ ਆ?
ਗੱਲ ਕੀ ਹੋਣੀ ਆ, ਆਪਣੀ ਘਰ ਦੀ ਦੀ ਜ਼ਬਾਨ ਨੂੰ ਨਾ ਜਿਹੜੇ ਫੰਦ ਦਿਆ ਕਰ।
ਹਾਂ ਹੁਣ ਕੀ ਗੱਲ ਹੋ ਗਈ ਆ? ਉਹ ਕਿਤੇ ਰਲ ਕੇ ਬਹਿ ਜਾ ਕਰੋ ਤੁਸੀਂ ਦੋਵੇਂ ਜਣੀਆਂ।
ਹੋਣਾ ਕੀ ਆ, ਮੈਂ ਤਾਂ ਪਿੰਡੀਆਂ ਲਾਗੇ ਖਲੋਤੀ ਵੇਖਣ ਡਈ ਹਾਂ, ਮੈਂ ਕਿਹਾ ਲੱਗਣ ਡੈ ਪਈਆਂ ਵਾਂ, ਮੇਰੇ ਮਗਰੇ ਭੱਜੀ ਗਈ। ਇਹ ਜੇ ਪਿੰਡ ਖੜਨੀਆਂ ਨਾ ਤੇ ਲਾਉਣੀਆਂ ਸੀ ਨਾ, ਲਾਈਆਂ ਨੀ ਜਾਂਦੀਆਂ। ਮੈਂ ਕਿਹੜੀਆਂ ਤੋੜ ਕੇ ਲਿਫਾਫੇ 'ਚ ਪਾ ਲਈਆਂ ਸੀ, ਜਿਹੜੀ ਇੰਨੀ ਔਖੀ ਹੋਣ ਡਈ ਆ।
ਪਤਾ ਨਹੀਂ ਵੀ ਇਹ ਨਾ ਤੈਨੂੰ ਇਹਨੇ ਕਿਸ ਤਰ੍ਹਾਂ ਵੇਖ ਲਿਆ ਈ ਉਹ। ਇਹ ਤੇ ਅੰਦਰ ਫਾਹੇ ਲੱਗੀ, ਪਤਾ ਨੀ ਕੀ ਡਈ ਕਰਨ ਉੱਥੇ ਸਟੋਰ ਤੇ।
ਉਹਦਾ ਧਿਆਨ ਮੇਰੇ ਵੱਲ ਹੀ ਰਹਿੰਦਾ ਵਾ, ਕੰਮ ਥੋੜਾ ਕਰਨ ਡਈ ਆ ਉਹ। ਜੇ ਰਸੋਈ ਚ ਵਾ ਤਾਂ ਬਾਰੀ ਥਾਣੀ ਝਾਤੀਆਂ ਮਾਰਦੀ ਰਹਿੰਦੀ ਵੀ ਬਾਹਰ ਕੀ ਕਰਨ ਡਈ ਆ।
ਇੱਕ ਤੇ ਨਾ ਭੈਣ ਆਲੀਆਂ ਇਹ ਮਕਾਨ ਬਣਾ ਲਿਆ ਨਾ, ਰਸੋਈਆਂ ਚਾਹੀਦੀਆਂ ਪਿਛਲੇ ਪਾਸੇ। ਇਹ ਤੇ ਆਇਆ ਗਿਆ ਜਨਾਨੀਆਂ ਵੇਖ ਲੈਂਦੀਆਂ ਤੇ ਮਿੰਟ ਮਾਰਦੀਆਂ ਬਾਹਰ ਆਉਣ ਲੱਗੀਆਂ।
ਆ ਤੂੰ ਹੀ ਥੋੜਾ ਜਿਹਾ ਉਹਨੂੰ ਡੱਕਿਆ ਕਰ ਵੀ ਅਕਲ ਤੋਂ ਕੰਮ ਲੈ।
ਉਹ ਮੈਂ ਇਹਨੂੰ ਕੀ ਡੱਕਾਂ, ਉਹ ਮੈਨੂੰ ਕੀ ਪਤਾ ਸੀ, ਮੈਂ ਕਿਹਾ ਇਹ ਤੇ ਅੰਦਰ ਲੱਗੀ ਕੰਮ ਤੇ, ਤੇ ਤੁਸੀਂ ਤੇ ਬਾਹਰ ਕਿਤੇ ਆ ਗਏ ਹੋਣੇ ਤੇ ਤੁਹਾਨੂੰ ਵੇਖ ਕੇ ਬਾਹਰ ਆ ਗਈ ਆ। ਪਰ ਨਾ ਜ਼ਬਾਨ ਇਹਦੀ ਆਪਣੀ ਨੀ ਗੀ।
ਕਦੀ ਮਾਤਾ ਦਿਵਾਲੇ, ਕਦੀ ਮੇਰੇ ਦਿਵਾਲੇ, ਇਹਨੂੰ ਕੰਮ ਹੀ ਇਹੋ ਵਾ।
ਨਹੀਂ ਤੂੰ ਆਖਣਾ ਨਾ ਭਰਾ ਤੇ ਮੇਰੇ ਲਾਈਆਂ ਗੋੜ ਕੇ, ਤੇਰਾ ਭਰਾ ਲੱਗ ਗਿਆ ਸੀ।
ਹਾਂ ਇਹ ਕੰਮ ਮੈਂ ਕਿਹਾ ਸੀ, ਮੈਂ ਕਿਹਾ ਮੇਰਾ ਜਿਹਾ ਘਰ ਵਾ, ਆਂਦੀ ਤੇਰਾ ਘਰ ਇਹ ਨਹੀਂਗਾ, ਉੱਥੇ ਜਾ ਕੇ ਤੇ ਲਾ। ਇਹੋ ਜਿਹੀਆਂ ਜ਼ਬਾਨਾਂ ਬੋਲਦੀ ਆ। ਜੇ ਮੇਰੇ ਕੋਲ ਕੋਈ ਨਾ ਉੱਨੀ ਇੱਕੀ ਹੋ ਗਈ ਤੇ ਫੇਰ ਨਾ ਕਵੀਂ ਵੀ ਤੂੰ ਉਹਨੂੰ ਵਾਅਦਾ ਕੀਤਾ ਵਾ।
ਉਹ ਮੇਰੀ ਗੱਲ ਸੁਣ ਲਾ, ਤੂੰ ਵੀ ਹੁਣ ਨਾ ਜਾਣਦੇ ਗੱਲ ਨੂੰ ਇਹਦਾ ਖੂਨ ਨਾ ਸਾੜਿਆ ਕਰ। ਹੈਂ
ਖੂਨ ਕਿਉਂ ਨਾ ਸਾੜਾ ਜਦੋਂ ਜ਼ਬਾਨ ਚਲਾਉਂਦੀ ਆ ਗਾੜੀ।
ਉਹ ਮੇਰੀ ਪਹਿਲੋਂ ਗੱਲ ਸੁਣ, ਉਹ ਤੂੰ ਛੱਡ ਪਰੇ ਤੇ ਮੇਰੀ ਗੱਲ ਸੁਣ, ਮੇਰੇ ਨਾਲ ਚੱਲ ਤੇ ਤੈਨੂੰ ਮੈਂ ਨਾ ਇੱਕ ਅੱਧਾ ਸੂਟ ਲੈ ਦਾਂ ਸ਼ਹਿਰੋਂ।
ਆ ਰਹਿਣ ਦੇ, ਉਹਨੂੰ ਪਤਾ ਲੱਗਾ ਨਾ ਤੇਰਾ ਰੋਟੀ ਪਾਣੀ ਬੰਦ ਹੋ ਜਾਣਾ ਈ ਓ।
ਓਏ ਉਹਨੂੰ ਦਫਾ ਕਰ, ਉਹਨੂੰ ਮੈਂ ਇਹ ਥੋੜਾ ਕਹਿਣਾ ਵਾ ਵੀ ਅਸੀਂ ਸ਼ਹਿਰ ਚੱਲੇ ਆ, ਮੈਂ ਕਹਿਣਾ ਮੈਂ ਗਾਂਹ ਕਰਾਵਾਂ। ਤੇ ਉਹ ਮੇਰੀ ਪਹਿਲੋਂ ਗੱਲ ਸੁਣ ਲਾ, ਉਹ ਚੰਗੇ ਨਿਗਾਹ ਲੱਗੀ ਤੇ ਘਰ ਜਾ ਕੇ ਕੀ ਦੱਸੇਂਗੀ ਵੀ ਇਸ ਤਰ੍ਹਾਂ ਸੁੰਨੇ ਆ ਗਈ ਆ।
ਆ ਮੇਰੇ ਵੰਡੇ ਉਹਨੂੰ ਲੈ ਦੀ ਦੋ। ਉਹਨੇ ਸਗਾਤ ਨੇ ਤੈਨੂੰ ਨੀ ਉਹ ਛੱਡਣਾ, ਵੇਖ ਲਾ ਗਾੜੀ ਆਪਣੀ ਮਰਜ਼ੀ ਤੋਂ।
ਉਹ ਮੇ- ਉਹ ਮੇਰੀ ਗੱਲ ਸੁਣ ਲਾ, ਮੈਂ ਤੇ ਤੈਨੂੰ ਤਾਂ ਕਹਿਣ ਡਿਆ ਵਾਂ ਵੀ ਪੈਸੇ ਦਿੱਤੇ ਜਿਹੜੇ ਆ ਨਾ ਉਹ ਜਾਂਦੇ ਆ ਵਰਤੇ, ਤੇ ਚੱਲ ਇਸ ਤਰ੍ਹਾਂ ਇਹ ਆ ਵੀ ਚੱਲ ਬੰਦਾ ਜਿਹੜਾ ਲੱਤਾ ਪਾਉਣ ਵਾਲਾ ਬਣਦਾ ਮੁੜ ਕੇ। ਹੈਂ
ਵੇਖ ਵੀਰ, ਚੀਜ਼ਾਂ ਦਾ ਬੰਦਾ ਭੁੱਖਾ ਨਹੀਂ ਹੁੰਦਾ, ਆਉਂਦਿਆਂ ਕੋਈ ਪਿਆਰ ਨਾ ਕੂਵੇ ਨਾ ਇੰਨਾ ਹੀ ਬੜਾ ਹੁੰਦਾ ਵਾ। ਜਦੋਂ ਦੀ ਮੈਂ ਆਈ ਆ ਨਾ ਮੱਥੇ ਤੇ ਤੀੜੀਆਂ ਪਾਈਆਂ ਵਾ, ਫੂੰ ਫੂੰ ਕਰਦੀ ਫਿਰਦੀ, ਕਦੀ ਉਧਰ ਨੂੰ ਕਦੀ ਉਧਰ ਨੂੰ।
ਹੁਣ ਭੈਣ ਮੈਂ ਦੱਸ ਕੀ ਕਰਾਂ, ਬਾਕੀ ਤੇਰੇ ਨਾਲ ਨਿਆਣੇ ਕਿਸ ਤਰ੍ਹਾਂ ਸਾਰੇ ਵਧੀਆ ਵਾ, ਮੈਂ ਤੇਰੇ ਨਾਲ ਵਧੀਆ ਰਹਿਣਾ ਵਾ। ਹੁਣ ਦੱਸ ਇੱਕ ਜੀ ਵਿੱਚੋਂ ਹੈਗਾ ਹੀ ਇਸ ਤਰ੍ਹਾਂ ਦਾ ਤੇ ਮੈਂ ਹੁਣ ਦੱਸ ਕੀ ਕਰਾਂ।
ਨਹੀਂ ਨਿਆਣੇ ਦੇ ਵਿਚਾਰੇ ਚੰਗੇ ਆ, ਨਿਆਣਿਆਂ ਨੂੰ ਤਾਂ ਮਾੜੇ ਮੈਂ ਕਹਿੰਦੀ ਨੀ ਗੀ, ਉਹ ਤਾਂ ਬਥੇਰਾ ਮੋਹ ਤੇ ਕਰਦੇ ਆ, ਤਾਂ ਕਰਕੇ ਭੱਜੇ ਆਈਦਾ ਵਾ ਵੀ ਚੱਲ ਕੋਈ ਨੀ ਨਿਆਣੇ ਚੰਗੇ ਤੇ ਜਾ ਕੇ ਤੇ ਵੇਖ ਕੇ ਆਈਏ।
ਭੈਣ ਤੈਨੂੰ ਕੀ ਪਤਾ ਦੱਸਾਂ ਵੀ ਪਤਾ ਕਿੱਦਾਂ ਦਿਨ ਕੱਟਣ ਡੇ ਆ। ਹੁਣ ਦੱਸਾਂ ਗੱਲ ਕੀ, ਨਿਆਣੇ ਹੋ ਗਏ ਸਿਆਣੇ, ਹੁਣ ਇੱਥੇ ਰੋਜ਼ ਮੇਲਾ ਲਾਉਂਦੇ ਚੰਗੇ ਲੱਗੀਦਾ ਵਾ, ਉੱਚੀ ਉੱਚੀ ਬੋਲਦੇ। ਤੂੰ ਆਪ ਸਿਆਣੀ ਆ।
ਆ ਤੂੰ ਹੀ ਚੁੱਪ ਕੀਤਾ ਰਹਿਣਾ ਵਾ, ਦੋ ਕੰਨਾਂ ਮੁੱਢ ਰੱਖੀਆਂ ਹੋਣ ਨਾ, ਇਹਦੀ ਕੀ ਜ਼ਰੂਰਤ ਵਾ ਬੋਲ ਜੇ ਗਾੜੀ।
ਉਹ ਮੈਨੂੰ ਸਾਰੇ ਭੈਣ ਕੰਮ ਆਉਂਦੇ ਆ, ਫਿਰ ਘਰ ਪੁੱਟੇ ਖਰਾਬ ਹੁੰਦਾ ਈ ਉਹ।
ਉਹ ਕਿਤੇ ਨੀ ਖਰਾਬ ਹੁੰਦਾ, ਜਿੱਦਾਂ ਦੀ ਭਰਜਾਈ ਇਹ ਆ ਨਾ ਏਦਾਂ ਦੀ ਗਾੜੀ ਇਹਦੀ ਆ। ਉਹ ਇਹਨੂੰ ਜਾਂਦੀ ਨੂੰ ਬਿਠਾਲ ਤੇ ਨਹੀਂ ਲੈਣ ਲੱਗੀ ਵੀ ਪੱਕੀ ਇੱਥੇ ਰਹਿ, ਚਾਰ ਦਿਨ ਰੱਖਣਾ ਵਾ, ਪੰਜਵੇਂ ਦਿਨ ਉਹਨੇ ਕੱਢਣਾ ਵੀ ਚੱਲ ਆਪਣੇ ਘਰ।
ਉਹ ਭੈਣ ਭੈਣ ਮੇਰੀ ਪਹਿਲੋਂ ਗੱਲ ਸੁਣ ਲਾ, ਲੜਿਆਂ ਘੁਲਿਆਂ ਘਰਾਂ ਦੀ ਇੱਜ਼ਤਾਂ ਥੋੜੀਆਂ ਬਣਦੀਆਂ ਹੁੰਦੀਆਂ ਵਾ। ਹੈਂ ਉਹ ਸੜਕ ਦੇ ਘਰ ਆ ਵੀਹ ਦੁਨੀਆ ਤੇ ਸਾਰੀ ਸਾਡੀ ਵਾਕਬ ਆ, ਲੋਕਾਂ ਕਹਿਣਾ ਆਹ ਈ ਉਹ ਬੰਦੇ ਜਿਹੜੇ ਰੋਜ਼ ਲਾ ਘਰ ਲੜਦੇ ਆ।
ਆਹ ਤੇ ਫਿਰ ਗੱਲਾਂ ਕਰਾਈ ਜਾ, ਤੂੰ ਤੇ ਕਰਾਉਣੀਆਂ ਹੀ ਨਾ, ਸਾਨੂੰ ਵੀ ਕਰਾ।
ਦੱਸਾਂ ਗੱਲ ਕੀ ਆ, ਇਹਨੇ ਤਾਂ ਰਹਿਣਾ ਸਾਰੇ ਦਿਨ ਘਰ, ਗੱਲਾਂ ਤਾਂ ਕਰਨੀਆਂ ਲੋਕਾਂ ਸਾਨੂੰ।
ਮਾਤਾ ਵਾ ਤੇ ਉਹਦਾ ਲਹੂ ਪੀਤਾ ਵਾ, ਕੁਸਕਣ ਨੀ ਦਿੰਦੀ ਉਹਨੂੰ, ਹੱਦ ਹੋ ਗਈ ਇਹਦੇ ਵਾਲੀ।
ਉਹ ਚੱਲ ਹੁਣ ਕੀ ਕਰਨਾ ਵਾ, ਮੇਰੀ ਗੱਲ ਸੁਣ ਲਾ, ਤੂੰ ਨਾ ਠੰਡ ਰੱਖ ਤੇ ਕੋਈ ਨੀ ਤੈਨੂੰ ਮੈਂ ਦੱਸਣਾ ਕਦੋਂ ਜਾਣਾ ਸ਼ਹਿਰ ਨੂੰ ਤੇ ਚੱਲ, ਤੇ ਨਾਲੇ ਤੈਨੂੰ ਮੈਂ ਘਰ ਛੱਡ ਆਊਂਗਾ। ਹੈਂ ਆਹੋ ਹੈਂ ਆਹੋ ਤੇ ਜਾ ਨਾ, ਜਾ ਕੇ ਮੂੰਹ ਹੱਥ ਧੋ ਤੇ ਚਾਹ ਚੂ ਪੀ, ਤੇ ਮੈਂ ਵੀ ਆਇਆ ਬਾਹਰੋਂ ਫੇਰਾ ਫੂਰਾ ਮਾਰ ਆਵਾਂ।
ਚੱਲ ਠੀਕ ਆ, ਵੇਖ ਲਾ ਤੂੰ ਵੀ ਕੰਮ ਆਪਣਾ। ਚੰਗਾ ਚੰਗਾ ਮਾਰਿਆ।
ਆਹੋ।
ਚੱਲ ਸੂਟ ਤੇ ਮਿਲ ਹੀ ਜਾਣਗੇ, ਕਹਿਣ ਡਿਆ ਸੂਟ ਬਣਾ ਦੇਣਾ, ਚਲੀ ਜਾਨੀ ਇਹਦੇ ਨਾਲ, ਨਾਲੇ ਕੱਪੜੇ ਲੈ ਲੂੰਗੀ ਤੇ ਨਾਲੇ ਮੈਨੂੰ ਪਿੰਡ ਛੱਡ ਆਊਗਾ। ਇਹਨੂੰ ਸਗਾਤ ਨੂੰ ਮਗਰ ਕੀ ਪਤਾ ਲੱਗਣਾ ਵੀ ਲੈ ਕੇ ਦਿੱਤੇ ਆ ਕਿ ਨਹੀਂ ਲੈ ਕੇ ਦਿੱਤੇ। ਆਹ ਤੇ ਮੇਰੀ ਗੱਲ ਬਣ ਗਈ ਆ।